ਸਾਰੀਆਂ ਸੰਗਤਾਂ ਨੇ, ਬੀਬੀਆਂ ਭੈਣਾਂ ਨੇ, ਛੋਟੀਆਂ ਵੱਡੀਆਂ ਬੱਚੀਆਂ ਨੇ, ਪਾਤਸ਼ਾਹ ਆਪ ਜੀ ਦੇ ਚਰਨਾਂ ਦਾ ਓਟ ਤੇ ਆਸਰਾ ਲੈ ਕੇ ਸਤਿਗੁਰੂ ਜੀ ਐਤਵਾਰ ਦੇ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਤੀਆਂ ਦਾ ਤਿਉਹਾਰ ਮਨਾਉਂਦੇ ਹੋਏ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਇਸ ਵਕਤ ਆਪ ਜੀ ਦੇ ਚਰਨਾਂ ਦੇ ਆਸਰਾ ਲੈ ਕੇ ਪਾਤਸ਼ਾਹ ਜੀ ਆਪ ਜੀ ਦੇ ਸਥਾਨ ਦਾ ਜੋੜ ਮੇਲਾ ਮਨਾਉਂਦੇ ਹੋਏ ਗੀਤ ਸੰਗੀਤ ਦਾ ਪ੍ਰੋਗਰਾਮ ਪਾਤਸ਼ਾਹ ਜੀ ਆਰੰਭ ਹੋਣ ਲੱਗਾ ਹੈ, ਸ਼ੁਰੂ ਹੋਣ ਲੱਗਾ ਹੈ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨੀ, ਮਿਹਰ ਕਰਨੀ, ਦਇਆ ਕਰਨੀ ਪਾਤਸ਼ਾਹ ਜੀ, ਸਰਬੱਤ ਪਰਿਵਾਰਾਂ ਜੀਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ ਪਾਤਸ਼ਾਹ ਜੀ। ਭਾਵਨਾ ਮੁੱਖ ਰੱਖ ਕੇ ਸਤਿਗੁਰੂ ਪਾਤਸ਼ਾਹ ਸੰਗਤਾਂ ਬੀਬੀਆਂ ਪਾਤਸ਼ਾਹ ਆਪ ਜੀ ਦੇ ਸਥਾਨਾਂ ਦੇ ਜੋੜ ਮੇਲਾ ਮਨਾਉਣ ਲੱਗੇ ਨੇ। ਸੋ ਭਾਵਨਾਵਾਂ ਪੂਰਨ ਕਰਨੀਆਂ ਜੀ, ਮਨੋਕਾਮਨਾ ਸੇਵਕ ਪਰ ਸੰਗਤਾਂ ਦੀਆਂ ਸੰਪੂਰਨ ਕਰਨੀਆਂ ਜੀ, ਪਰਿਵਾਰਾਂ ਜੀਆਂ ਨੂੰ ਸੁੱਖ ਸ਼ਾਂਤੀ, ਘਰਾਂ ਦੇ ਵਿੱਚ ਸੁੱਖ ਸ਼ਾਂਤੀ ਵਰਤਾਉਣੀ। ਸਤ ਸੰਤੋਖ ਦੀਆਂ ਦਾਤਾਂ, ਅੰਮ੍ਰਿਤ ਦੀਆਂ ਦਾਤਾਂ ਬਖਸ਼ਣੀਆਂ, ਸਾਰੇ ਪਰਿਵਾਰ ਸੰਗਤਾਂ ਨੂੰ ਦਰੋਂ ਘਰੋਂ ਨਾਮਦਾਨ, ਗੁਰਸਿੱਖੀ ਜੀਵਨ ਬਖਸ਼ਣਾ, ਅੰਮ੍ਰਿਤ ਵੇਲੇ ਦਾ ਜਾਗਣਾ, ਗੁਰਬਾਣੀ ਦਾ ਪਿਆਰ ਬਖਸ਼ਣਾ, ਦਿਨ ਦੂਣਾ ਰਾਤ ਚੌਗੁਣੀ ਬਖਸ਼ਣੀ, ਦੂਣੇ ਚੌਗੁਣੇ ਭਾਗ ਲਾਉਣੇ। ਸਤਿਗੁਰੂ ਪਾਤਸ਼ਾਹ ਜੀ, ਇਸੇ ਖੁਸ਼ੀਆਂ ਦੇ ਵਿੱਚ ਸਭ ਸੰਗਤਾਂ ਦੇ ਵੱਲੋਂ, ਪਰਿਵਾਰਾਂ, ਬੀਬੀਆਂ ਬੱਚੀਆਂ ਸੰਗਤਾਂ ਦੇ ਵੱਲੋਂ ਆਪ ਜੀ ਦੇ ਛਕਣ ਦੇ ਹੇਤ ਲੱਡੂਆਂ ਦਾ ਮਿੱਠਾ ਪ੍ਰਸ਼ਾਦ ਹਾਜ਼ਰ ਕੀਤਾ ਗਿਆ। ਸਤਿਗੁਰੂ ਜੀ, ਆਪ ਜੀ ਕੋ ਭੋਗ ਲਾਓ। ਸੀਤ ਪ੍ਰਸਾਦ ਕਲਾ ਵਾਹਿਗੁਰੂ ਜੀ ਕੀ ਵਰਤੇ। ਜੋ ਜੀਵ ਛਕੇ ਆਪ ਜੀ ਦਾ ਪਿਤ ਨਾਮ ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜਪੇ, ਅੱਖਰ ਵਾਧਾ ਘਾਟਾ ਭੁੱਲ ਮਾਫ ਕਰਨਾ ਪਾਤਸ਼ਾਹ ਜੀ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ, ਹਾਜ਼ਰੀਆਂ ਪ੍ਰਵਾਨ ਕਰਨੀਆਂ ਸਤਿਗੁਰੂ ਜੀ। ਦੁੱਖਾਂ ਕਲੇਸ਼ਾਂ ਦੇ ਨਾਸ਼ ਕਰਕੇ ਸੁੱਖਾਂ ਦੀਆਂ ਘੜੀਆਂ ਬਖਸ਼ਣੀਆਂ, ਪਰਿਵਾਰਾਂ ਜੀਆਂ ਦੇ ਸਾਰੀਆਂ ਸੰਗਤਾਂ ਦਾ ਆਉਣ ਵਾਲਾ ਸਮਾਂ ਖੁਸ਼ੀਆਂ ਖੁਸ਼ੀਆਂ ਦੇ ਨਾਲ ਬਤੀਤ ਕਰਨਾ। ਸਤਿਗੁਰੂ ਪਾਤਸ਼ਾਹ ਜੀ ਆਗਿਆ ਬਖਸ਼ ਕਰੋ। ਸਤਿਗੁਰੂ ਆਪ ਜੀ ਦੇ ਸਥਾਨ ਤੇ ਪਾਤਸ਼ਾਹ ਜੀ ਗੀਤ ਸੰਗੀਤ ਦਾ ਪ੍ਰੋਗਰਾਮ ਪਾਤਸ਼ਾਹ ਜੀ ਆਰੰਭ ਕਰਨ ਦੀ ਆਗਿਆ ਬਖਸ਼ ਕਰੋ ਜੀ। ਸੇ ਪਿਆਰੇ ਮਿਲਨੇ ਜੋ ਮਿਲਿਆ ਆਪ ਜੀ ਦਾ ਪਿਤ ਨਾਮ ਚਿੱਤੇ ਆਵੇ, ਸੁੱਖ ਹੋਵੇ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਕਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੇ ਮੈਂ ਤੇਰੇ ਲੜ ਲੱਗੀ ਆਂ, ਵੇ ਰਾਂਝਣਾ। ਕੀ ਸਹੇਲੀਏ, ਗੁੱਝੀ ਬਹੇਲੀਏ, ਮੱਥੇ ਉੱਤੇ ਲਈ ਚੰਨ।
ਬੈਠੀ ਲੈਂਬੋ ਵਿੱਚ ਲੰਬੀ ਗੁੱਤ ਕਰਕੇ, ਨੀਲੀ ਅੱਖ ਤੇ ਬਲੈਕ ਸ਼ੇਡ ਧਰ ਕੇ।
ਚਾਲ ਵਿੱਚ ਗਿੱਧਾ ਜੇ ਤੂੰ ਪਾਉਣਾ ਨਹੀਂ ਜਾਣਦੀ, ਲੱਕ ਨਾਲ ਠੁਮਕਾ ਜੇ ਲਾਉਣਾ ਨਹੀਂ ਜਾਣਦੀ।
ਨੀ ਲਹਿੰਗੇ ਤੇ ਸ਼ਰਾਬ ਡੋਲ੍ਹ ਦੂੰ, ਜੇ ਤੂੰ ਨੱਚੀ ਨਾ ਨੱਚੀ ਨਾ ਗੋਰੀਏ।
ਛੱਤ ਮੇਰੀ ਆਇਆ ਨਾ ਛੱਤਾਂ ਟੱਪ ਕੇ, ਫੇਰ ਨਾ ਕਹੀਂ ਕਿ ਤੇਰਾ ਮੋਰ ਬਣਿਆ।